Hollyland Lark M two combo. ਤੇ ਇਹ ਭਾਈ ਕੱਲ੍ਹ ਆਪਾਂ ਆਹ ਮਾਈਕ ਲਿਆਂਦਾ ਇੰਗਲੈਂਡ ਵਾਲੇ, ਇਹ ਮਿੱਤਰ ਉੱਥੋਂ ਲੈ ਕੇ ਆਏ ਸੀ, ਉਹਨਾਂ ਤੋਂ ਫੜ ਲਿਆਏ ਸੀ। ਕੱਲ੍ਹ ਇਹ ਖੋਲ੍ਹ ਕੇ ਨਹੀਂ ਦਿਖਾਇਆ ਡੱਬਾ ਜਿਹਾ, ਕਿਹਾ ਸੀ ਕੱਲ੍ਹ ਆ ਕੇ ਦਿਖਾਊਂਗਾ। ਅਤੇ ਆਹ ਇਹਦਾ ਕੈਰੀ ਪਾਊਚ ਆ ਅਤੇ ਇਹਦੇ ਵਿੱਚ ਕੀ ਕੁਛ ਯੰਤਰ ਆ, ਇਹਦੀ ਚਾਰਜਿੰਗ ਕੇਬਲ ਆ, ਆਹ ਡੱਬੀ ਜੀ ਚਾਰਜ ਹੋ ਕੇ ਚਾਲੀ ਘੰਟੇ ਚੱਲ ਜਾਂਦੀ ਆ। ਅਤੇ ਆਹ ਭਾਈ ਹੈਗਾ ਸਿਸਟਮ ਕੈਮਰੇ ਵਾਸਤੇ, ਜੇ ਆਪਾਂ ਵੱਡੇ ਕੈਮਰੇ 'ਤੇ ਚਲਾਉਣਾ ਹੈਗਾ ਮਾਈਕ। ਅਤੇ ਆਹ ਤਾਗਾ ਜਿਹਾ ਗਲ 'ਚ ਪਾ ਕੇ ਲਮਕਾਉਣ ਨੂੰ ਚੁੰਮਕ ਲੱਗਦੀ ਆ। ਡੈਡ ਕੈਟ ਹੈਗੀ, ਆਹ ਬਿੱਲੀ ਦੀ ਪੂਛ ਜੀ, ਇਹਦੇ 'ਤੇ ਜੇ ਬਾਹਲੀ ਹਵਾ 'ਚ ਆਪਾਂ ਚਲਾਉਣੇ ਆ ਮਾਈਕ, ਉੱਤੇ ਇਹ ਲੱਗ ਜਾਂਦੀ ਆ।
ਪਰਾਂ ਹੋ ਜਾ ਬਿੰਦ, ਖੜ ਜਾ, ਵੀਡੀਓ ਬਣਾਉਂਦਾ।
ਅਤੇ ਭਾਈ ਕੰਬੋ ਦਾ ਕੀ ਹੁੰਦਾ, ਇਹਦੇ 'ਚ ਆਪਾਂ ਨੂੰ ਸਾਰੇ ਤਰ੍ਹਾਂ ਦੇ ਮਿਲ ਜਾਂਦੇ ਆ। ਟਾਈਪ ਸੀ ਅਤੇ ਇੱਕ ਲਾਈਟਨਿੰਗ ਪੋਰਟ ਜਿਹੜਾ ਆਪਾਂ ਇਸ ਵੇਲੇ ਫੋਨ 'ਤੇ ਲਾ ਰੱਖਿਆ ਹੈਗਾ। ਅਤੇ ਕੰਬੋ ਦਾ ਇਹੀ ਫਾਇਦਾ ਹੁੰਦਾ, ਦੋ ਕੁ ਹਜ਼ਾਰ ਰੁਪਈਆ ਮਹਿੰਗਾ ਇਹ ਦੂਜੇ ਨਾਲੋਂ। ਮਤਲਬ ਜੇ ਸਿੰਗਲ ਸਿੰਗਲ ਟਰਾਂਸਮੀਟਰ ਲੈਂਦੇ ਆਪਾਂ, ਲਾਈਟਨਿੰਗ ਜਾਂ ਟਾਈਪ ਸੀ ਵਾਲਾ ਕੋਈ ਵੀ ਲੈਂਦੇ ਹਾਂ, ਆਹ ਵੀ ਸਿੰਗਲ ਅੱਡ ਮਿਲ ਜਾਂਦਾ ਗਾ।
ਬਿੰਦ ਇੱਥੇ ਬਹਿ ਜਾ ਬੇਟਾ, ਤੂੰ ਵੀਡੀਓ ਵੀਡੀਓ ਬਣਾਉਂਦਾ ਦੋ ਮਿੰਟ।
ਅਤੇ ਮਾਤਾ ਇੱਧਰ ਭਾਈ ਭਾਪੇ ਨੂੰ ਆਖੀ ਜਾਂਦੇ ਦੋ ਮਿੰਟ ਅਸੀਂ ਭਾਈ ਵੀਡੀਓ ਬਣਾ ਲਈਏ। ਅਤੇ ਭਾਪੇ ਦਾ ਮੰਜਾ ਇਹ ਉੱਥੇ ਆਪੋ ਆਪਦੀ ਥਾਂ ਜੀ ਬਣੀ ਹੁੰਦੀ ਆ ਉਹ ਬੈਠਣ ਵਾਲੀ, ਅਤੇ ਵੀ ਭਾਈ ਮੈਂ ਇੱਥੇ ਆ ਅਤੇ ਤੂੰ ਇੱਥੇ ਆ, ਅਤੇ ਆਪੋ ਆਪਦੀ ਜਗ੍ਹਾ ਹੀ ਅਤੇ ਇਹ ਬਹਿੰਦੇ ਉੱਠਦੇ ਹੁੰਦੇ ਆ ਸਾਰੇ। ਅਤੇ
ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ ਬੇਟਾ, ਜਿੰਨੇ channel ਤੇ ਜੁੜੇ ਹੋ, ਧੰਨਵਾਦ ਤੁਹਾਡੇ ਬਾਲਾ ਬਾਲਾ। ਲਾਇਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ, ਪਿਆਰ ਭਰਿਆ ਕੋਈ ਕਮੈਂਟ ਭੇਜਿਆ ਕਰੋ ਗੁਰਬਰਾੜ ਨੂੰ ਜ਼ਰੂਰ। ਤੇ ਫੇਸਬੁੱਕ ਤੇ ਦੇਖਦੇ ਫੋਲੋ ਵੀ ਕਰਿਓ, ਧੁਰ ਤੋਂ ਲੈ ਕੇ ਧੁਰ ਤੱਕ ਬਲੂ ਜ਼ਰੂਰ ਦੇਖਣਾ। ਮੈਂ ਹੱਥ ਤੇ ਦੱਸ ਦਿੰਦੀ ਹਾਂ, ਕਈ ਭਾਈ ਤੈਨੂੰ ਦੱਸੀ ਜਾਂਦੇ ਨੇ ਤੇਰੀ ਬੀਬੀ ਇਹ ਕਿਵੇਂ ਬੋਲਦੀ ਹੁੰਦੀ ਆ।
ਹਾਂ, ਅਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਆ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ।
ਚੱਲ ਭਾਈ
ਸਮਾਂ ਇਸ ਵੇਲੇ ਪੂਰਾ ਸਾਢੇ ਦਸ ਵਜੇ ਦਾ ਹੋ ਚੁੱਕਿਆ, ਤੇਈ ਸਾਉਣ ਸੱਤ ਅਗਸਤ ਬਾਰਾਂ ਵੀਹ ਸੌ ਪੱਚੀ, ਦਿਨ ਵੀਰਵਾਰ ਹੈ ਨਾ, ਵੀਰਵਾਰ ਆ, ਵੀਰਵਾਰ ਹੀ ਆ।
ਵੀ ਜੋ ਵੀਰਵਾਰ ਨਹੀਂ ਹੋਣਾ। ਹਾਂ ਸੱਚ, ਵੀਰਵਾਰ ਹੀ ਆ, ਵੀਰਵਾਰ ਆ ਸੱਚ।
ਹਾਂ, ਅਤੇ ਅੱਜ ਫੇਰ ਬੂਟ ਸੂਟ ਪਾ ਕੇ ਤਿਆਰ ਹੋਇਆ ਬੈਠਾ। ਕਿੱਥੇ ਚੱਲਿਆ ਅੱਜ? ਬਠਿੰਡੇ। ਉਹ ਪਈ ਮੇਰੀ ਥੈਲੀ ਜਣਾ।
ਹਾਂ ਥੈਲੀ ਜਿਹੀ ਹੋਵੇ ਬੈਗ, ਨਿੱਕੀ ਜਿਹੀ ਬੈਗ ਜੀ।
ਅਤੇ ਹਾਂ, ਸਿੰਮਾਂ ਦਾ ਕੰਮ ਆ, ਇੱਕ ਦੋ ਟਿਊਬਾਂ ਬਦਲਾ ਕੇ ਲਿਆਉਣੀਆਂ ਉਹ ਸਾਈਕਲ ਵਾਲੀਆਂ, ਉਹ ਤੁਹਾਨੂੰ ਦੱਸਦੇ ਕਾਹ ਤੋਂ ਬਦਲਾ ਕੇ ਲਿਆਉਣੀਆਂ। ਅਤੇ ਬਸ ਇਹੀ ਕੰਮ ਨੇ, ਹੋਰ ਤਾਂ ਨਹੀਂ, ਦੋ ਕੁ ਕੰਮ ਆ ਬਸ।
ਬਸ ਆਹੀ ਆ, ਹੋਰ ਤੂੰ ਯਾਦ ਕਰ ਲੈ ਫੇਰ ਨਾ ਪਰਸੋਂ ਕਹਿੰਦੀ ਮੈਂ ਤਾਂ ਜਾਣਾ ਫੇਰ।
ਹਾਂ, ਅਤੇ ਆ
ਪਰਸੋਂ ਤਾਂ ਆਏ ਗਏ ਆਉਣਗੇ ਫਿਰ ਤੇਰੇ ਮਾਮੇ ਹੋਰੇ।
ਮਾਈਕ ਲੱਗੇ ਪਏ ਆ ਇੱਧਰ, ਮਾਤਾ ਦੇ ਲਾਇਆ ਸੀਗਾ, ਉਹ ਚੁੰਨੀ 'ਤੇ ਮਾਈਕ ਥੱਲੇ ਉੱਡ ਗਿਆ।
ਆਹ ਸੇ ਲੱਗਿਆ ਪਿਆ ਆਸਾ ਸੇ ਇਹਦੇ ਵਿੱਚ ਆਵਾਜ਼ ਵਧੀਆ ਦੇ ਬਸ।
ਹਾਂ ਹਾਂ, ਇੱਧਰੋਂ ਆ ਜਾਂਦੇ ਜੇ ਤੁਸੀਂ ਮਤਲਬ ਦੂਰ।
ਤਾਜ ਤਾਜ ਇੱਥੇ ਬੋਲੀ ਗਿਆ ਤੇ ਇੱਧਰ ਸਾਰਾ ਭਰਿਆ ਗਿਆ ਹਨਾ।
ਇਹ ਬਈ ਦੋ ਸੌ ਮੀਟਰ ਤੱਕ ਵਧੀਆ ਕੰਮ ਕਰ ਜਾਂਦੇ ਆ ਹੋਲੀਲੈਂਡ ਵਾਲੇ।
ਹਾਂ
ਜੇ ਤੁਸੀਂ ਉਹ ਗੇਟ ਤੋਂ ਕੋਲੇ ਵਗ ਜਾਓਗੇ, ਉੱਥੋਂ ਵੀ ਤੁਹਾਡੀ ਆਵਾਜ਼ ਆਈ ਜਾਊਗੀ ਐਂ ਵਧੀਆ।
ਆ ਤਾਂ ਵਿਚਾਰੇ ਚੱਲ ਵਧੀਆ ਲਿਆ ਤੇ ਤੈਨੂੰ ਦੋ ਦਮਕੜੇ ਜਿਹੇ ਲੱਗਦੇ ਦੇਖਣ ਨੂੰ ਤਾਂ ਲੱਗਦਾ।
ਹਾਂ, ਤੇ ਇੱਥੋਂ ਬਈ ਮਿਲਦੇ ਨਹੀਂ ਸੀ, ਆਊਟ ਆਫ ਸਟਾਕ ਆ।
ਹਾਂ
ਕਈ ਵਾਰੀ ਐਮਾਜ਼ੋਨ 'ਤੇ ਮਿਲ ਵੀ ਜਾਂਦੇ ਇਹ। Hollyland Lark M two combo ਆ ਇਹ, ਇਹ ਤਾਂ ਇੰਗਲੈਂਡ ਤੋਂ ਲੈ ਕੇ ਆਇਆ ਬਾਈ।
ਕਿੱਥੋਂ ਆਏ ਨੇ ਇਹ? ਇੰਗਲੈਂਡ ਤੋਂ। ਪੰਜ ਤਰੀਕ ਨੂੰ ਆਇਆ ਭਾਈ ਵਿਚਾਰਾ ਹਨਾ।
ਅਤੇ ਪੰਜ ਨੂੰ, ਹਾਂ ਕੱਲ੍ਹ ਹੀ ਆਇਆ ਸੀਗਾ ਬਾਈ ਘਰੇ, ਅਤੇ ਆਪਾਂ ਕੱਲ੍ਹ ਹੀ ਪਿਛਲੇ ਪੈਰ ਸ਼ਾਮ ਨੂੰ ਵਗ ਗਏ। ਆ ਡੱਬੀ ਜੀ ਲੈ ਜਾ ਕਰਾਂਗੇ ਅਤੇ ਨਾਲ ਆਪਾਂ ਨੂੰ ਇਕੱਲਾ ਇੱਕ ਲਾਈਟਨਿੰਗ ਵਾਲਾ ਚਾਹੀਦਾ ਗਾ।
ਤੇ ਲੋਟ ਆ। ਬਾਹਰ ਖਾਸਾ ਟਾਈਮ ਨਹੀਂ ਮੁੱਕਦੇ ਮੈਂ ਚਾਰਜ ਕਰਕੇ ਹਫ਼ਤਾ।
ਇਹ
ਹਾਂ, ਇਹ ਚਾਰਜ ਇਹਦੇ 'ਚ ਚਾਰਜ ਜਦੋਂ ਇਹਦੇ 'ਚ ਧਰ ਦਿਆਂਗੇ ਚਾਰਜ ਲੱਗ ਜਾਂਦੇ ਆ।
ਅੱਛਾ, ਆਈ ਚਾਰਜ ਹੋ ਜਾਂਦੇ ਆਪੀ।
ਜਿਵੇਂ ਜਿਵੇਂ ਮੈਂ ਇਕੱਲਾ ਬੰਦਾ ਇੱਕ ਇੱਕੋ ਮਾਈਕ ਵਰਤੂੰਗਾ ਤੇ ਉਹ ਬਸ ਚਾਰਜ ਰਹਿੰਦਾ ਸਾਰਾ ਦਿਨ ਲਾਈ ਫਿਰ।
ਹਾਂ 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 ਮੈਂ ਤਾਂ ਕਿਤੇ ਉਹੀ ਡੱਬੀ ਜੀ ਆ।
ਨਾ ਨਾ, ਇਹਦੇ 'ਚ ਚਾਰਜ ਹੁੰਦੇ ਆ ਵਿੱਚ ਵਿੱਚ ਵੇਖੋ, ਉਹ ਵਿੱਚ ਉਹ ਟੁਮਕਣੇ ਹੀ ਦਿੰਦੇ ਨਾ।
ਅੱਛਾ, ਠੀਕ ਆ। ਅੱਛਾ, ਚਾਰਜ ਵਾਲੀ ਆ। ਹਾਂ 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 ਮੈਂ ਤਾਂ ਕਿਤੇ ਵੀ ਇਹਦੇ ਵੀ ਸਾਂਭਣ ਵਾਸਤੇ ਨੇ ਇਹ ਵੀ ਆਹ ਬੈਗ ਜੇ।
ਨਾ ਨਾ, ਇਹਦੇ ਵਿੱਚ ਚਾਰਜ ਹੋ ਜਾਂਦੇ, ਇਹ ਚਾਰਜ ਹੁੰਦੇ ਆ ਇਹ ਇਹ ਸਾਰਾ ਦਿਨ ਹੀ ਚੱਲ ਜਾਂਦੇ ਲਗਭਗ ਬਈ।
ਠੀਕ ਆ, ਲੈ ਸਾਂਭ ਦੇ।
ਆਪਾਂ ਲਾ ਕੇ ਦੇਖਦੇ ਹਾਂ, ਇੱਕ ਭਰੋਸੇਯੋਗ ਸੂਤਰਾਂ ਤੋਂ ਪੁੱਛਿਆ ਹੋਇਆ ਪਹਿਲਾਂ, ਉਹ ਕਹਿੰਦੇ ਇਹ ਅੱਠ ਅੱਠ ਘੰਟੇ ਅਸੀਂ ਲਾਈ ਫਿਰਦੇ ਰਹਿੰਦੇ ਹਾਂ, ਕੋਈ ਚੱਕਰ ਨਹੀਂ ਹੁੰਦਾ ਵੀ ਚੱਲ ਜਾਂਦੇ ਨੇ ਗੇ। ਅਤੇ ਬਸ ਇਹ ਹੈ ਜੀ ਖਾਸਾ ਟਾਈਮ ਆਪਾਂ ਕੈਮਰਾ ਨਹੀਂ ਵਰਤਦੇ, ਐਂ ਲਾਈ ਫਿਰਦੇ ਹਾਂ, ਇਹ ਸਲੀਪ ਮੋਡ 'ਤੇ ਵਗ ਜਾਂਦੇ ਆ, ਫਿਰ ਦੁਬਾਰੇ ਔਨ ਕਰਨੇ ਪੈਂਦੇ ਹੈਗੇ। ਅਤੇ ਹਾਂ, ਉਹ ਠੀਕ ਨੇਗੇ। ਅਤੇ ਫਿਲਹਾਲ ਬੱਸ ਚੜ੍ਹਦੇ ਹਾਂ, ਬਠਿੰਡੇ ਪਹੁੰਚਦੇ ਹਾਂ, ਅੱਜ ਦਾ ਕੰਮ ਕਰਦੇ ਹਾਂ ਅਤੇ ਫਿਰ ਲਗਭਗ ਤਿਆਰੀ ਵਾਲਾ ਕੰਮ ਹੀ ਆ। ਕੱਪੜੇ ਅੱਜ ਮੈਂ ਬੈਗਾਂ 'ਚ ਪਾ ਪੂ ਕੇ ਦੇਖੀ ਆ ਪਹਿਲਾਂ, ਆ ਜਾਣਗੇ ਸੂਤ ਦੋ ਬੈਗਾਂ 'ਚ ਹੀ। ਅਤੇ ਉਹ ਆ ਕੇ ਅੱਜ ਮੋਟੇ ਮੋਟੇ ਜਿਹੇ ਪਾ ਕੇ ਦੇਖਿਆ ਜੀ, ਫਿਰ ਸੈਟਿੰਗ ਕਰਕੇ ਢੰਗ ਤਰੀਕੇ ਜਿਹੇ ਨਾਲ ਆ ਕੇ ਪਾ ਕੇ ਦੇਖਾਂਗੇ।
ਗੱਡੀ ਲਈ ਤੇ ਆ ਬਸ ਹੁਣ, ਗੱਡੀ ਲਈ ਤੇ ਆ ਬਸ ਰੋਡਵੇਜ ਦੀ।
ਗੱਡੀ ਲੀਹ 'ਤੇ ਰੋਡ ਨਹੀਂ ਹੈ। ਹਾਂ, ਠੀਕ ਆ ਮਾਤਾ ਜੀ।
ਲੈ ਸਾਂਭ ਦੇ, ਫਿਰ ਤੁਰ ਜਾ ਫਿਰ, ਟਾਈਮ ਤਾਂ ਵਾਹਵਾ ਹੋ ਗਿਆ।
ਹਾਂਜੀ, ਚੱਲ ਬਸ ਜਾਨਾ ਮੈਂ ਤਾਂ ਮਾਤਾ ਜੀ, ਆ ਗਿਆਰਾਂ ਵੱਜਣ ਵਾਲੇ ਹੋ ਗਏ। ਠੀਕ ਹੈ। ਅੱਜ ਮੈਂ ਪਹਿਲਾਂ ਹੀ ਸਲਾਹ ਕਰਦਾ ਸੀ ਵੀ ਸਾਢੇ ਅੱਠ ਨੌ ਵਜੇ ਨੂੰ ਬੱਸ ਚੜ੍ਹ ਜੂੰ ਬਈ, ਤੇ ਪਰ ਮਾੜੇ ਮਾੜੇ ਕੰਮ ਧੰਦੇ ਹੀ ਕਰਦੇ ਕਰਦੇ ਇਹਨਾਂ ਨੂੰ ਪਾਣੀ ਪਿਆ ਲਿਆ, ਅੰਦਰ ਕਰ ਲਿਆ, ਬਾਹਰ ਕਰ ਲਿਆ, ਟੋਕਾ ਕਰਕੇ ਰੱਖ ਦਈਏ। ਅੱਗੇ ਦੁਪਹਿਰੇ ਕਰਨਾ ਫਿਰ ਇੱਕਦਮ, ਉਦੋਂ ਔਖਾ ਜਿਹਾ ਹੁੰਦਾ, ਉਦੋਂ ਮੌਜ ਨਾਲ ਬੰਦਾ ਤੂੜੀ ਪਾ ਕੇ ਚਾਰ ਟੋਕਰੇ ਭਰ ਕੇ ਹਰੇ ਦੇ ਸਿੱਟ ਦਿਆਂਗੇ। ਤੇ ਫਿਲਹਾਲ ਚੜ੍ਹਦੇ ਹਾਂ ਬੱਸ। ਆ ਕੇ ਖੜ ਗਏ ਝੀਲ ਕਿਨਾਰੇ। ਆ ਬੈਗ ਜਿਹਾ ਖੋਲ ਕੇ ਦੇਖਣ ਲੱਗ ਗਿਆ, ਕੋਈ ਸਮਾਨ ਤਾਂ ਨਹੀਂ ਭੁੱਲਿਆ ਘਰੇ। ਤੇ ਆਹ ਟਿਊਬਾਂ ਬਦਲਾ ਕੇ ਲਿਆਉਣੀਆਂ ਬਈ ਦੋ। ਕਾਹ ਤੋਂ ਬਦਲਾ ਕੇ ਲਿਆਉਣੀਆਂ ਨੇ? ਤੇ ਇਹਨਾਂ ਦੇ ਜਿਹੜੇ ਆਹ ਮੂੰਹ ਨੇ ਇਹ ਤਿੱਖੇ ਹੁੰਦੇ ਆ, ਮਤਲਬ ਹੋਰ ਟਾਈਪ ਦੇ ਹੁੰਦੇ ਆ ਇਹਨਾਂ ਦੀ ਗੱਲਬਾਤ ਆ। ਬਠਿੰਡੇ ਤੋਂ ਸਿੱਧਾ ਸਰਦੂਲਗੜ੍ਹ ਨੂੰ ਬੱਸ ਇੱਧਰੋਂ ਵੀ ਆਉਣ ਵਾਲੀ ਆ ਦੂਜੇ ਪਾਸੋਂ। ਇਹਨਾਂ ਦਾ ਮੂੰਹ ਕਹੇ ਜਾਂਦਾ ਇਹ ਤੁਹਾਨੂੰ ਦਿਖਾ ਦਿੰਨੇ ਆ। ਪਹਿਲਾਂ ਵੀ ਜਦੋਂ ਮੈਂ ਆਇਆ ਸੀ ਆ ਟਿਊਬ ਬਦਲੀ ਸੀ ਗੋਲਡੀ ਵਾਲੇ ਸਾਈਕਲ ਦੀ ਜਿੱਦਾਂ, ਉਹਦੇ ਦਿਖਾਇਆ ਸੀਗੇ। ਲੋਟ ਆ ਬਈ। ਆਹ ਹੁੰਦਾ ਇੱਥੋਂ ਮਾੜਾ ਢਿੱਲਾ ਕਰਕੇ ਇਹਨਾਂ ਤੇ ਆਹ ਨਿੱਪਲ ਜਿਹਾ ਚੜ੍ਹਦਾ ਹੁੰਦਾ ਗਾ ਜਿਹੜਾ ਮੇਰੇ ਹੱਥ 'ਚ ਆ, ਇਹ ਨਿੱਪਲ ਚੜਾ ਕੇ ਅੱਗੋਂ ਪੰਪ 'ਚੋਂ ਹਵਾ ਪੈਂਦੀ ਹੁੰਦੀ ਹੈਗੀ। ਇਹ ਪੰਪ ਤੇ ਇਹ ਲੋਟ ਨਹੀਂ ਆਉਂਦਾ ਇੱਧਰਲਾ ਕੰਮ। ਇਹਦੇ ਦੋ ਮੂੰਹ ਨੇ ਗਾ, ਸ਼ਰਾਡਾ ਤੇ ਇੱਕ ਦੂਜਾ ਉਹ ਹੁੰਦਾ ਗਾ। ਇਹ ਦੋਨੇ ਠੀਕ ਆ, ਪਰ ਇਹਦੇ ਤੇ ਜੇ ਤਾਂ ਉਹ ਟੁਚਕਣੀ ਜਾਂ ਉਹ ਟਾਈਟ ਕਰਨ ਵਾਲੀ ਹੁੰਦੀ, ਆਪਣੇ ਚਾਈਨਾ ਵਾਲੇ ਪੰਪ ਆਉਂਦੇ ਆ, ਉਹਨਾਂ 'ਤੇ ਤਾਂ ਲੋਟ ਆ ਜਾਂਦਾ ਇਹ, ਫਿਰ ਇਹ ਲੋਟ ਨਹੀਂ ਆਉਂਦੇ। ਜਾਂ ਤਾਂ ਆਹ ਬਦਲ ਕੇ ਲਿਆਉਣੀਆਂ ਪੈਣਗੀਆਂ ਵੀ ਇਹਦੇ ਤੇ ਚੂੜੀ ਚੜ੍ਹ ਜਾਵੇ ਇੱਥੇ ਪੰਪ ਤੇ, ਤੇ ਜਾਂ ਫਿਰ ਟਿਊਬਾਂ ਬਦਲਾ ਲਿਆਵਾਂਗੇ ਤੇ ਨਾਲੇ ਆਪਣਾ ਕੰਮ ਕਰਿਆਵਾਂਗੇ ਸਿੰਮਾਂ ਵਾਲਾ।
ਅਗਲੇ ਸਾਈਕਲ ਟੂਰ ਦੀ ਆਪਣੀ ਲਗਭਗ ਤਿਆਰੀ ਆ ਤੇ ਉਹਦੇ ਵਾਸਤੇ ਭਾਈ ਇਹ ਦੋ ਟਿਊਬਾਂ ਆਪਾਂ ਐਕਸਟਰਾ ਲੈ ਕੇ ਜਾਵਾਂਗੇ। ਠੀਕ ਹੈ ਬਈ, ਟਿਊਬ ਪੜਾਕਾ ਮਾਰ ਜਾਂਦੀ ਹੈ ਜਾਂ ਕਿਸੇ ਮੌਕੇ ਪੈਂਚਰ ਨਹੀਂ ਲਵਾਇਆ ਜਾਂਦਾ ਤਾਂ ਉਦੋਂ ਕੰਮ ਆ ਜਾਂਦੀਆਂ ਇਹ। ਬਠਿੰਡਾ ਹੀ ਸਿੱਧਾ। ਚਲੋ ਬਾਈ, ਟਰੈਕ ਐਂਡ ਟ੍ਰੇਲ ਬਠਿੰਡਾ, ਇਹਨਾਂ ਤੋਂ ਆਪਣਾ ਸਾਈਕਲ ਲੈ ਕੇ ਆਏ ਸੀ ਤੇ ਇਹਨਾਂ ਕੋਲ ਹੀ ਆਪਾਂ ਟਿਊਬਾਂ ਬਦਲਾਉਣੀਆਂ ਨੇ, ਟਿਊਬਾਂ। ਹੋ ਟੈਂ ਟੈਂ ਟੈਂ। ਜੀ ਜਨਾਬ, ਚੜ੍ਹਦੀ ਕਲਾ ਬਾਈ, ਆਪ ਦੱਸੋ ਠੀਕ ਹੋ?
ਕੀ ਹਾਲ ਹੈ? ਠੀਕ ਹੋ? ਇਹ ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ।
ਬਸ ਥੋੜ੍ਹੇ ਦਰਸ਼ਨ ਕਰਨ ਆ ਗਏ, ਮੈਂ ਕਿਹਾ ਕਰ ਲਈਏ ਇੱਕ ਅੱਧਾ ਦਿਨ ਹੋਰ, ਕਿਹਾ ਸੀ ਤੁਹਾਨੂੰ ਹਾਜ਼ਰੀ ਲਵਾ ਕੇ ਜਾਵਾਂਗੇ।
ਅੱਛਾ ਅੱਛਾ, ਓਕੇ ਓਕੇ। ਹਾਂ ਹਾਂ, ਕਦੋਂ ਜਾਣਾ ਹੈ?
ਅ, ਬਸ ਇੱਕ ਅੱਧਾ ਦਿਨ ਹੀ ਆ ਬਾਈ,
ਅੱਛਾ, ਆ ਗਿਆ ਸਮਾਨ ਆਪਣਾ ਸਾਰਾ?
ਬਸ ਸਾਰਾ ਆ ਗਿਆ ਲਗਭਗ। ਇੱਕ ਆਹ ਨਹੀਂ ਆਪਣੇ ਨਿੱਪਲ ਜਿਹੇ ਲੱਗਦੇ ਯਾਰ। ਅੱਛਾ ਇੱਕ ਬਾਈ ਲੋਟ ਆ ਕੰਮ ਤਾਂ, ਟਿਊਬਾਂ ਬਾਈ ਆਪਣੀਆਂ ਇਹੀ ਲੋਟ ਸੀ, ਰਿਸ਼ਵ ਨੇ ਸਹੀ ਦਿੱਤੀਆਂ ਸੀ, ਬਸ ਉੱਥੇ ਮੈਂ ਕਾਹਲ ਚੀਜ਼ ਲਾ ਕੇ ਦੇਖੀਆਂ ਸੀ ਘਰੇ ਤੇ ਇਹਦੇ ਹੈਗਾ ਇਹ ਕੀ ਕੀ ਕਹਿੰਦੇ ਉਹਨਾਂ ਨੂੰ, ਸ਼ਰਾਡਾ ਹੀ ਨਾ?
ਇਹ ਪੈਸਟ
ਹਾਂ ਪੈਸਟਾ, ਸਹੀ, ਠੀਕ ਹੈ ਠੀਕ ਹੈ, ਸ਼ਰਾਡਾ ਇਹ ਨਹੀਂ ਇਹਦੇ 'ਚ।
ਪ੍ਰੈਸਟ ਕਹਿੰਦੇ ਤੇ ਫ੍ਰੈਂਚ ਬਾਲ ਵੀ ਕਹਿੰਦੇ, ਫ੍ਰੈਂਚ ਬਾਲ ਦੋ ਨਾਮ।
ਤੇ ਫਰੈਂਚ ਫਰੈਂਚ ਬਾਲ ਠੀਕ ਹੈ। ਤੇ ਭਾਈ ਮਿੱਤਰ ਆਪਣਾ ਰਿਸ਼ਵ ਕਹਿੰਦਾ ਬਾਲ ਇਹ ਤਕੜਾ ਹੁੰਦਾ, ਇਹਦੇ 'ਚੋਂ ਹਵਾ ਨਹੀਂ ਨਿਕਲਦੀ ਛੇਤੀ ਛੇਤੀ। ਪਹਿਲਾਂ ਇਹ ਗੋਲਡੀ ਵਾਲੇ ਸਾਈਕਲ ਦੇ ਵੀ ਇਹੀ ਟਿਊਬਾਂ ਲੱਗੀਆਂ ਹੋਈ ਸੀ, ਇੱਕ ਇੱਕ ਦੂਜੀ ਸਿੰਪਲ ਸੀ ਜਿਹੜੀ ਆਪਣਾ ਰਿਸ਼ਵ ਸਿੰਪਲ ਵਾਲੀ ਟਿਊਬ ਸੀ ਜਿਹੜੀਆਂ ਉਹ ਮੋਟੇ ਮੂੰਹ ਵਾਲੀਆਂ, ਉਹਦੇ 'ਚ ਮੈਨੂੰ ਦੋ ਵਾਰੀ ਹਵਾ ਪਾਉਣੀ ਪਈ ਸੀ, ਇਹਦੇ 'ਚ ਪਾਉਣੀ ਨਹੀਂ ਪਈ ਸੀਗੀ।
ਹਾਂਜੀ, ਪਾਣੀ ਵੀ ਨਾ, ਇਹ ਜੋ ਹਵਾ ਨਿਕਲਦੀ ਨਹੀਂ ਉੱਪਰ ਉਹ ਲੱਗਿਆ ਹੁੰਦਾ ਕੈਪ ਜਿਹਾ।
ਹਾਂ ਹਾਂ, ਤੇ ਆਹ ਨਿੱਪਲ ਜਿਹਾ ਹੁੰਦਾ ਬਈ ਇਹਦਾ, ਇਹ ਟਾਈਟ ਹੋ ਜਾਂਦਾ, ਇਹ ਕੰਮ ਲੋਟ ਆ। ਠੀਕ ਹੈ, ਚੱਲ ਇੰਨੇ ਕੁ ਬਹਾਨੇ ਨਾਲ ਆਪਣੇ ਮੇਲੇ ਗੇਲੇ ਹੋ ਗਏ।
ਜਮਾ ਜੀ, ਜਮਾ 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 ਜਮਾ।
ਠੀਕ ਹੈ ਮਿੱਤਰਾ। ਟਰੈਕ ਐਂਡ ਟ੍ਰੇਲ ਸ਼ੋਰੂਮ ਦੇ ਇਸ ਵੇਲੇ ਪਿਛਲੇ ਪਾਸੇ ਖੜੇ ਆਂਗੇ, ਮਗਰਲੀ ਗਲੀ 'ਚ। World cycle tour, save environment, save planet, stay fit, Ghuddasingh. ਤੇ ਬਹੁਤੇ ਵੀਰਾਂ ਨੇ ਪਛਾਣ ਲਈ ਹੋਊਗੀ ਇਹ ਪਲੇਟ।
ਤੇ ਭਾਈ ਸਿਸਟਮ ਹੈਗਾ ਆਪਣੇ ਘੁੱਦੇ ਦੇ ਸਾਈਕਲ ਦਾ ਹੈਗਾ, ਕੈਰੀਅਰ ਵਗੈਰਾ। ਸਾਈਕਲ ਰਿਪੇਅਰ ਹੋਈ ਜਾਂਦਾ ਇੱਧਰ ਭਾਈ ਚੋਬਰ ਦਾ, ghuddasingh ਦਾ, ਸਰਲੀ ਬ੍ਰਿਜ ਕਲੱਬ। ਤੇ ਕੌਣ ਆ ਕਹਿੰਦੇ ਚੋਬਰ ਅਸ਼ੋਕ ਹੈ। ਲੋਟ ਹੈ, ਚੜ੍ਹਦੀ ਕਲਾ। ਤੁਸੀਂ ਦੱਸੋ। ਟੌਪ ਦਾ ਮਕੈਨਿਕ ਆ ਭਾਈ ਆਪਣੇ ਏਰੀਏ ਚੋਂ। ਇਹ ਸਰਲੀ ਬ੍ਰਿਜ ਕਲੱਬ ਨੰਬਰ ਜੇ ਢਹਿ ਗਏ। ਇਹ ਘੁੱਦੇ ਵਾਲਾ ਸਾਈਕਲ ਚੋਬਰ ਫੇਰ ਤਿਆਰ ਕਰੀ ਜਾਂਦਾ। ਪਹਿਲਾਂ ਵੀ ਇਹ ਸਾਈਕਲ ਇਸੇ ਨਹੀਂ ਫਿੱਟ ਕਰਿਆ ਸੀਗਾ। ਕਿਉਂ ਬਾਈ? ਲੋਟ ਆ। ਇਹਦੀ ਮੋਟੀ ਜੀ ਗੱਲ ਕਰੀਏ ਇਹਦੀ ਫਰੇਮ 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 ਦੀ, ਇਹ ਇਕੱਲਾ ਫਰੇਮ ਜੇ ਆਪਾਂ ਲੈਣਾ ਹੋਵੇ ਤਾਂ ਇਹ ਭਾਈ ਸੱਠ ਹਜ਼ਾਰ ਦਾ ਪੈ ਜਾਂਦਾ ਹੈਗਾ। ਤੇ ਬਾਕੀ ਹਿਸਾਬ ਕਿਤਾਬ ਆਪ ਲਾ ਲਓ ਤੇ ਸਾਰਾ ਕੁਛ ਇਹਦੇ ਗੇਅਰ ਵਿਊਰ ਜੇ ਇਹ ਆਪਣੇ ਡਿਓਰ ਦੇ ਹੈਗੇ। ਇਹ ਵੀ ਹੈ ਇਸਕਾ ਹੈ ਨਾ, ਸਰਲੀ ਦਾ ਹੈ। ਹਾਂ, ਸੀਟ ਭਾਈ ਬਰੂਕਸ ਦੀ ਹੈਗੀ ਜੀ, ਇੱਕ ਨੰਬਰ ਸੀਟ ਹੈ ਨਾ। ਹੋਈ ਜਾਂਦੀ ਹੈ ਰੈਡੀ ਭਾਈ ਘੁੱਦੇ ਚੋਬਰ ਦੀ ਗੱਡੀ ਅਗਲੇ ਟੂਰ ਵਾਸਤੇ। ਸਰਲੀ ਬ੍ਰਿਜ ਕਲੱਬ ਉਹ ਤਗੜਾ ਚੋਬਰਾ, ਚੱਲ ਵਧੀਆ ਰੱਖੇ ਬਾਬਾ, ਚੜ੍ਹਦੀ ਕਲਾ ਜੀ ਰੱਖੇ ਭਾਈ। ਤੇ ਖਿਲਾਰ ਰੱਖਿਆ ਭਾਈ ਇਹਨਾਂ ਨੇ ਇਹਦਾ ਆਹ ਤੰਗੜ ਪਟੀਆ ਤੇ ਉਹ ਇਹਦੀਆਂ ਸੀਟਾਂ ਇਕੱਠੀਆਂ। ਉਹ ਜਿਹੜਾ ਇੱਕ ਹੋਰ ਦਿਸੀ ਜਾਂਦਾ ਉਹ ਸਾਈਕਲ, ਉਹ ਅੰਦਰ ਚੋਬਰ ਤਿਆਰ ਕਰੀ ਜਾਂਦਾ ਉਸ ਸਾਈਕਲ ਨੂੰ। ਉਹਦਾ ਉਹ ਫਰੇਮ ਹੈਗਾ ਦੋ ਬੰਦਿਆਂ ਦੇ ਚਲਾਉਣ ਵਾਲਾ, ਉਹ ਵਿਚਾਲੇ ਜੇ ਲੱਗਿਆ ਉਹ ਡੰਡਾ ਜਿਹਾ ਦੱਸਦਾ ਗਾ। ਇਹਦੇ ਨਾਲ ਜੋੜੋਗੇ ਬਾਈ ਉਹ? ਠੀਕ ਹੈ। ਹਾਂ ਇਹ ਹਾਂ, ਅੱਛਾ ਉਹ ਉਹਦੇ ਲੱਗ ਜੂਗਾ। ਠੀਕ ਹੈ। ਪਿੱਛੇ ਤੋਂ ਉਹ, ਅੱਛਾ ਉਹ ਸੀਟ ਇਹਦੇ 'ਚ ਲੱਗ ਜੂਗੀ ਉਹ। ਠੀਕ ਹੈ। ਫਿਰ ਉਹ ਸੀਟ ਤੋਂ ਮੁੜਦਾ ਰਹਿੰਦਾ ਬਾਈ ਉਹ। ਅੱਛਾ, ਲੋਟਾ ਕੰਮ ਇਹ ਵੀ ਯਾਰ। ਜੀਓ ਡਿਜੀਟਲ ਲਾਈਵ।
ਕਰਾ ਲਿਆ ਬਾਈ ਚੇਂਜ ਨੰਬਰ ਆਪਣਾ ਪੋਸਟ ਪੇਡ, ਘੰਟੇ ਕੁ ਤੱਕ ਹੋ ਜਾਊਗਾ। ਕਹਿੰਦੇ ਸਾਢੇ ਚਾਰ ਸੌ ਰੁਪਈਆ ਸਿਕਿਉਰਿਟੀ ਹੈ ਇਹਦੀ ਜੀਓ ਦੀ, ਤੇ ਬਿੱਲ ਬਣ ਕੇ ਆਇਆ ਕਰੂਗਾ। ਕਹਿੰਦੇ ਤੀਹ ਜੀ ਬੀ ਡਾਟਾ ਇਹਦੇ ਚੋਂ ਮਹੀਨੇ ਦਾ ਮਿਲੂਗਾ, ਤੇ ਉਸ ਤੋਂ ਬਾਅਦ ਜਿਹੜਾ ਡਾਟਾ ਆਪਾਂ ਖਰਚਾਂਗੇ ਤੇ ਉਹਦਾ ਬਿੱਲ ਬਣ ਕੇ ਆਊਗਾ। ਉਹ ਸਾਹਮਣੇ ਏਅਰਟੈਲ ਵਾਲੇ ਆ ਤੇ ਉਹਨਾਂ ਕੋਲੇ ਵੀ ਗੇੜਾ ਕੱਢਣਾਗਾ, ਉਹ ਤੁਹਾਨੂੰ ਬਾਅਦ ਚ ਦੱਸ ਦਿਆਂਗੇ ਗੱਲਬਾਤ। ਤੇ ਫਿਲਹਾਲ ਲੋਟ ਆ ਕੰਮ। ਏਅਰਟੈਲ ਵਾਲਿਆਂ ਦੇ ਵੀ ਲਾ ਲਿਆ ਗੇੜਾ, ਤੇ ਭਾਈ ਇਹ ਕਹਿੰਦੇ ਪੰਜ ਮਹੀਨਿਆਂ ਦਾ ਤੁਹਾਨੂੰ ਇਕੱਠਾ ਪੇ ਕਰਨਾ ਪਊਗਾ, ਪੰਜ ਸੌ ਤੀਹ ਰੁਪਈਏ ਮਹੀਨੇ ਦੇ ਹਿਸਾਬ ਨਾਲ ਪੰਜਾਹ ਜੀ ਬੀ ਡਾਟਾ ਮਿਲੂਗਾ। ਜੇ ਆਪਾਂ ਨਹੀਂ ਵਰਤਦੇ, ਮੰਨ ਲਓ ਪੰਜਾਹ ਜੀ ਬੀ ਆਪਾਂ ਨਹੀਂ ਵਰਤਿਆ, ਉਹ ਅਗਲੇ ਮਹੀਨੇ ਆਪਣਾ ਪੰਜਾਹ ਜੀ ਬੀ ਅਗਲੇ ਪੰਜਾਹ ਜੀ ਬੀ 'ਚ ਜੁੜ ਜੂਗਾ, ਮਤਲਬ ਅਗਲੇ ਮਹੀਨੇ ਫਿਰ ਸੌ ਜੀ ਬੀ ਹੋ ਜੂਗਾ। ਤੇ ਉਹ ਗੱਲਬਾਤ ਜੀ ਕਹਿੰਦੇ ਭਾਈ ਤੁਹਾਨੂੰ ਪਹਿਲਾਂ ਹੀ ਸਾਰਾ ਪੇ ਕਰਨਾ ਪਊਗਾ। ਫਿਰ ਆਪਾਂ ਰੱਦ ਕਰਤਾ ਇਹ, ਮੈਂ ਕਿਹਾ ਉੱਥੇ ਹੀ ਜਾ ਕੇ ਆਪਾਂ ਉੱਥੋਂ ਦਾ ਨੰਬਰ ਲੈ ਸਕਦੇ ਆਂਗੇ। ਤੇ ਫਿਰ ਇਹ ਇਹ ਢਾਲਤਾ, ਉਹ ਪੋਸਟ ਪੇਡ ਕਰਾ ਲਿਆ ਜੀਓ ਵਾਲਾ। ਜੀਓ ਵਾਲਾ ਕਹਿੰਦੇ ਦੁਬਾਰੇ ਜਦੋਂ ਪ੍ਰੀਪੇਡ ਕਰਾਵਾਂਗੇ ਆਪਾਂ ਨੂੰ ਇਹ ਸਾਢੇ ਚਾਰ ਸੌ ਜਿਹੜੀ ਸਿਕਿਉਰਿਟੀ ਸੀ ਉਹਦੇ ਚੋਂ ਚਾਰ ਸੌ ਰੁਪਿਆ ਜੀਓ ਵਾਲੇ ਚੋਂ ਵਾਪਸ ਮਿਲ ਜੂਗਾ, ਤੇ ਬਾਕੀ ਇਹ ਬਿੱਲ ਆਪਾਂ ਨੂੰ ਮਹੀਨੇ ਬਾਅਦ ਉਹ ਪਤਾ ਲੱਗ ਜੂਗਾ ਕਿੰਨਾ ਕੁ ਬਣਦਾ ਗਾ। ਤੇ ਲੋਟ ਆ ਕੰਮ। ਹਾਂਜੀ ਗੁਰਬਰਾੜ ਬਾਈ, ਕੀ ਹਾਲ ਆ ਬਾਈ?
ਹੋਰ ਭਾਈ ਗੁਰਬਰ, ਹੋਰ ਭਾਈ ਵਧੀਆ ਭਾਈ।
ਮੈਂ ਕਿਹਾ ਬਾਈ ਐਂ ਜੇ ਝਾਕੀ ਜਾਂਦਾ ਕਿਤੇ, ਐਂ ਨਾ ਸੋਚ ਲਓ ਬਈ ਮੇਰੀ ਵੀਡੀਓ ਕਾਹਤੋਂ ਬਣਾਈ ਜਾਂਦਾ।
ਮੈਂ ਵਧੀਆ, ਮੈਂ ਪਛਾਣਦਾ ਤੈਨੂੰ, ਮੈਂ ਪਛਾਣਦਾ ਹੀ ਤੈਨੂੰ।
ਅੱਛਾ ਪਛਾਣਦੇ ਸੀਗੇ।
ਹਾਂ, ਮੈਂ ਤੇਰੀਆਂ ਵੀਡੀਓ ਦੇਖਣਾ, ਮੈਂ ਮੈਂ ਪਛਾਣਦਾ ਹੀ ਬੰਦਾ ਹੋ ਗਿਆ।
ਹਾਂਜੀ ਬਾਈ, ਮਿਹਰਬਾਨੀ ਮਿਹਰਬਾਨੀ ਬਾਈ। ਕਿੱਥੋਂ ਤੁਸੀਂ?
ਰਾਏਪੁਰ ਤੋਂ
ਰਾਏਪੁਰ ਤੋਂ। ਕੀ ਨਾਂ ਤੁਹਾਡਾ?
ਜਗਤਾਰ ਜੀ।
ਠੀਕ ਆ ਬਾਈ, ਤੁਹਾਡੀ ਅੱਜ ਲੱਗ ਗਈ ਹਾਜ਼ਰੀ ਸਿੱਧੇ ਰਸਤੇ। ਆ ਚਾਹ ਪਾਣੀ ਪਈ ਆ ਬਾਈ? ਠੀਕ ਆ ਬਾਈ, ਮਿਹਰਬਾਨੀ ਮਿੱਤਰਾ। ਮੈਂ ਵੀ ਬਾਈ ਤੋਂ ਕੈਮਰਾ ਪਰੇ ਹੀ ਕਰੀ ਜਾਂਦਾ ਸੀ, ਮੈਂ ਕਿਹਾ ਕਈ ਵਾਰੀ ਕਈ ਬੰਦੇ ਆਸ਼ਾ ਜਾਂ ਮੰਨਦੇ ਹੁੰਦੇ ਆ ਕਿ ਭਾਈ ਅਸੀਂ ਵੀਡੀਓ ਚ ਆਈ ਜਾਂਦੇ ਆ, ਬਸ ਮੈਂ ਉਹ ਗੱਲ ਦਾ ਧਿਆਨ ਰੱਖਦਾ ਹੁੰਨਾ ਗਾ। ਤੇ ਇਹ ਕੰਮ ਹੋ ਗਿਆ, ਤੇ ਇੱਕ ਸਿਮ ਉੱਥੇ ਜਾ ਕੇ ਲੈ ਲਾਂਗੇ ਏਅਰਟੈਲ ਦੀ, ਉਹ ਈ ਸਿਮ ਯੂਜ਼ ਕਰਾਂਗੇ ਆਪਾਂ। ਬਸ ਦੋ ਤਿੰਨ ਕੁ ਕੰਮ ਸੀ ਇਹ ਆਪਣੇ ਹੋ ਗਏ ਆ। ਪਿੰਦੂ ਮਿੱਤਰ ਨੂੰ ਮਿਲਦੇ ਆ, ਕਲਾਸ ਤੋਂ ਆ ਗਿਆ ਹੋਊਗਾ ਵਾਪਸ, ਨਹੀਂ ਆਈ ਨਹੀਂ ਪਤਾ, ਸਿੱਧਾ ਬਸ ਮੈਂ ਬੱਸ ਚੜ੍ਹ ਜਾਂ। ਦੋ ਤਿੰਨ ਕੁ ਕੰਮ ਸੀ ਆਈ ਸਪੈਸ਼ਲ ਜਿਹੜਾ ਮੈਂ ਅੱਜ ਬਠਿੰਡੇ ਆਇਆ ਸੀ। ਮਾਲ ਰੋਡ ਦੇ ਉੱਤੇ ਦੋਨੇ ਸ਼ੋ ਆਪਣੇ ਆਹ ਹੈਗੇ ਨੇ ਬਈਏ, ਜੀਓ ਤੇ ਏਅਰਟੈਲ। ਉਹ ਸਾਹਮਣੇ ਉਹ ਹਨੂਮਾਨ ਚੌਕ ਤੋਂ ਜਦੋਂ ਥੋੜ੍ਹਾ ਜਿਹਾ ਅੱਗੇ ਨੂੰ ਆਉਂਦੇ ਆਂਗੇ ਦੋ ਢਾਈ ਕੁ ਕਿੱਲੇ ਇੱਥੇ ਮਿਲ ਜਾਂਦੇ ਆ। ਤਾਂ ਇਹ ਸਾਹਮਣੇ ਫੌਜੀ ਚੌਕ ਤੇ ਉੱਥੇ ਰਿਸ਼ਵ ਕੋਲੇ ਖੜਾ ਸੀ, ਉੱਧਰੋਂ ਤੁਰ ਕੇ ਇੱਥੇ ਆ ਗਿਆ। ਫਿਰ ਮੈਂ ਪਿੰਦੂ ਕਲਾਸ 'ਚ ਹੋਊਗਾ, ਉਹਨੂੰ ਮੈਂ ਟੈਲੀਫੋਨ ਨਹੀਂ ਲਾਇਆ ਦੁਬਾਰੇ ਮਿੱਤਰ ਨੂੰ। ਤੇ ਇਹੋ ਜਿਹੀ ਗੱਲਬਾਤ ਭਾਈ ਆਪਣੀ ਇਹ ਸੀਗਾ ਅੱਜ ਦਾ ਇਹਨਾਂ ਉਰੇ ਵਾਲਾ ਕੰਮ ਕਾਰ। ਦੁਬਾਰੇ ਫੇਰ ਜਾ ਵੜਿਆ ਸੀ ਬਾਈਆਂ ਕੋਲੇ। ਮੇਰੇ ਇੱਕ ਗੱਲ ਯਾਦ ਆ ਗਈ ਸੀ, ਕੱਲ੍ਹ ਸੋਨੀ ਮਿੱਤਰ ਨੇ ਕਿਹਾ ਸੀ ਕਿ ਭਾਈ ਡੋਂਗਲ ਪੁੱਛ ਲਈ ਉਹਨਾਂ ਤੋਂ, ਕਹਿੰਦਾ ਫਿਰ ਤੈਨੂੰ ਮੈਂ ਇਹ ਕਹਿੰਦਾ ਨਵਾਂ ਸਿਮ ਲੈ ਲਈ, ਉਹਦੇ 'ਚੋਂ ਵਾਈਫਾਈ ਕਰਕੇ ਚਲਾਈ ਜਾਈ। ਤੇ ਡੋਂਗਲ ਦਾ ਪੁੱਛਿਆ ਸੀ ਬਾਈ ਤੋਂ, ਚੱਲ ਆਪਾਂ ਤਾਂ ਵੀ ਕਰਾ ਹੀ ਲਿਆ ਸੀ ਪਹਿਲਾਂ ਹੀ ਪੋਸਟ ਪੇਡ। ਤੇ ਡੋਂਗਲ ਬਾਈ ਅਠਾਈ ਸੌ ਰੁਪਈਏ ਦੀ ਆ, ਕਹਿੰਦਾ ਉਹਦੇ 'ਚੋਂ ਡਾਟਾ ਬਾਹਲਾ ਛਕ ਜਾਂਦੇ ਆ ਤੇ ਫੋਨ 'ਤੇ ਫਿਰ ਜਦੋਂ ਕਨੈਕਟ ਕਰ ਲੈਂਦੇ ਆ ਤੇ ਬਿੱਲ ਬਾਹਲਾ ਆਉਂਦਾ ਫਿਰ ਉਹਦੇ ਨਾਲ। ਉਹ ਕਹਿੰਦਾ ਵੀ ਇਹੀ ਚੰਗਾ ਆਪਣਾ ਪੋਸਟ ਪੇਡ ਕਰਾਇਆ ਹੀ, ਤੇ ਬਾਅਦ 'ਚ ਪ੍ਰੀਪੇਡ ਕਰਾ ਦਾਂਗੇ, ਸਿਕਿਉਰਿਟੀ ਵਾਪਸ ਮਿਲ ਜੂ ਜਿਹੜੀ ਭਰੀ ਹੋਈ ਆ, ਤੇ ਬਿੱਲ ਆਪਣਾ ਜਿੰਨਾ ਕੁ ਖਰਚਿਆ ਜਾਊਗਾ ਉਹ ਖਰਚਿਆ ਜਾਊਗਾ।